ਸਤਿ ਸ੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਡੇ YouTube channel ਨਾਲ ਜੁੜੇ ਹੋਏ ਵੀਰ ਭੈਣ ਭਰਾਵਾਂ ਨੂੰ ਆਦੇਸ਼ ਆਦੇਸ਼ ਆਦੇਸ਼। ਸਾਡਾ YouTube channel ਓਮ ਨਮੋ ਆਦੇਸ਼ ਚੁਰਾਨਵੇਂ ਅਠੱਤੀ, ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਤੁਹਾਨੂੰ ਇਦਾਂ ਦੀਆਂ ਵੀਡੀਓ ਹੋਰ ਆ ਸਕਣ। ਅੱਜ ਤੁਹਾਨੂੰ ਮੰਤਰ ਦੇਣ ਜਾ ਰਹੇ ਹਾਂ ਜੀ ਰਿੰਪਾ ਘੋਰੀ ਜੀ ਦਾ, ਕਿਉਂਕਿ ਕਈ ਵੀਰ ਭੈਣ ਭਰਾਵਾਂ ਦੇ ਮੈਸੇਜ ਆਏ ਸੀ। ਫਿਰ ਮੇਰੇ ਕੋਲ ਦੋ ਤਿੰਨ ਮੰਤਰ ਸੀਗੇ ਜੋ ਮੇਰੇ ਕੋਲ ਲਿਖੇ ਹੋਏ ਸੀਗੇ, ਉਹ ਮੰਤਰ ਮੈਂ ਤੁਹਾਨੂੰ ਦੱਸ ਦਿੰਨਾ। ਜਿੰਨੇ ਵੀ ਘੋਰੀ ਜੀ ਦੇ ਮੰਤਰ ਆ ਮੇਰੇ ਕੋਲੇ, ਸਾਰੇ ਕਾਲੇ ਇਲਮ ਦੇ ਵਿੱਚ। ਮੰਤਰ ਦੱਸਣ ਤੋਂ ਪਹਿਲਾਂ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ ਜਰੂਰ ਕਰਿਓ, ਸ਼ੇਅਰ ਜਰੂਰ ਕਰਿਓ ਵੀਡੀਓ ਨੂੰ, ਤਾਂ ਜੋ ਕਿਸੇ ਹੋਰ ਵੀਰ ਭੈਣ ਭਰਾ ਦੇ ਕੰਮ ਆ ਸਕਣ। ਚੱਲਦੇ ਹਾਂ ਜੀ ਮੰਤਰ ਵੱਲ। ਮੰਤਰ ਹੈਗਾ ਜੀ ਇਕਹੱਤਰ ਨੰਬਰ। ਆਸ ਕਰਦੇ ਹਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਆ ਹੋਊਗਾ ਤੇ ਬੈਲ ਆਈਕਨ ਦਾ ਬਟਨ ਵੀ ਦਬ ਦਿਓ। ਪਹਿਲਾਂ ਵੀ ਮੰਤਰ ਦਿੱਤਾ ਮੈਂ ਰਿੰਪਾ ਘੋਰੀ ਦਾ, ਸੱਤਰ ਨੰਬਰ ਮੰਤਰ ਸੀਗਾ ਪਿਛਲੀ ਵੀਡੀਓ 'ਚ, ਅੱਜ ਇਕਹੱਤਰ ਨੰਬਰ ਮੰਤਰ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰਦਾ, ਜਿੰਨੇ ਵੀ ਕਾਲੇ ਇਲਮ ਦੇ ਮੰਤਰ ਜਾਂ ਜਿੰਨਾ ਮੰਤਰਾਂ ਦੇ ਵਿੱਚ ਮੈਂ ਤੁਹਾਨੂੰ ਬੋਲ ਕੇ ਕਹਿ ਦਿੰਦਾ ਵੀ ਬਿਨਾਂ ਗੁਰੂ ਤੋਂ ਨਾ ਕਰਿਓ, ਉਹ ਨਾ ਕਰਿਓ ਪਲੀਜ਼, ਕਿਉਂਕਿ ਆਮ ਆਦਮੀ ਦੇ ਵੱਸ ਦੀ ਗੱਲ ਨਹੀਂ ਇਹ। ਜਾਂ ਤਾਂ ਗੱਦੀ ਵਾਲਾ ਵੀਰ ਹੀ ਕਰ ਸਕਦਾ ਕੋਈ, ਜਾਂ ਜਿਨ੍ਹਾਂ ਨੇ ਗੁਰੂ ਧਾਰੇ ਹੋਏ ਆ ਉਹ ਕਰਿਓ, ਕਿਉਂਕਿ ਇਹ ਮੰਤਰ ਬਹੁਤ ਪਾਵਰਫੁੱਲ ਮੰਤਰ ਹੁੰਦੇ ਆ ਤੇ ਬਹੁਤ ਜਲਦੀ ਹੀ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਜੇ ਬਿਨਾਂ ਗੁਰੂ ਤੋਂ ਆਪਾਂ ਕਰਾਂਗੇ ਜਾਂ ਬਿਨਾਂ ਗੁਰੂ ਦੀ ਆਗਿਆ ਤੋਂ ਕਰਾਂਗੇ ਤਾਂ ਆਪਾਂ ਨੂੰ ਇਹਨਾਂ ਦੇ ਦੁਸ਼ਪ੍ਰਭਾਵ ਵੀ ਬਹੁਤ ਮਿਲਦੇ ਆ। ਸੋ ਮੇਰਾ ਵੀਰ, ਆਪਦਾ ਸੋਚ ਸਮਝ ਕੇ ਇਹਨਾਂ ਮੰਤਰਾਂ ਦੀ ਸਾਧਨਾ ਕਰੋ, ਕਿਉਂਕਿ ਇੱਕ ਤਾਮਸਿਕ ਮੰਤਰ ਹੈ। ਚੱਲਦੇ ਹਾਂ ਜੀ ਵਿਧੀ ਵੱਲ। ਇੱਕੀ ਦਿਨ ਹਰ ਰੋਜ਼ ਦਸ ਮਾਲਾ ਜਾਪ ਕਰਨੀਆਂ, ਜੋਤ ਜਾਂ ਦੀਵਾ ਕੋਲ ਲਾਉਣਾ ਗਾ, ਧੂਫ ਦੇਣੀ ਆ। ਸਮਾਨ ਜਿਹੜਾ ਦੇਣਾ ਆਪਾਂ ਉਹ ਪਹਿਲੇ ਦਿਨ ਤੇ ਅਖੀਰ ਦੇ ਦਿਨ ਹੀ ਦੇਣਾ, ਫਿਰ ਇਹ ਮੰਤਰ ਸਿੱਧ ਹੋ ਜਾਊਗਾ। ਜਿਹੜੀ ਜੋਤ ਲਾਉਣੀ ਆ, ਧੂਫ ਦੇਣੀ ਆ, ਉਹ ਘਰੇ ਲਾਉਣੀ ਆ। ਜੋਤ ਲਾ ਕੇ ਇਸ ਮੰਤਰ ਦੀ ਆਰਾਧਨਾ ਕਰਨੀ ਆ। ਜਿਹੜਾ ਸਮਾਨ ਹੈਗਾ ਉਹ ਪਹਿਲੇ ਦਿਨ ਦੇ ਕੇ ਆਉਣਾ, ਜਾਂ ਤਾਂ ਹੱਡਾ ਰੋੜੀ 'ਚ ਜਾਂ ਸ਼ਮਸ਼ਾਨ 'ਚ ਤੇ ਜਾਂ ਪਾਣੀ ਦੇ ਕਿਨਾਰੇ। ਸਮਾਨ ਦੇ ਕੇ ਪਹਿਲੇ ਦਿਨ ਤੇ ਅਖੀਰਲੇ ਦਿਨ ਫਿਰ ਦੇਣਾ ਗਾ ਇਹੀ ਸਮਾਨ। ਸਮਾਨ ਸੁਣ ਲਓ ਜੀ, ਦੋ ਲੱਡੂ ਆ ਜੀ, ਦੋ ਗੁੜ ਦੀਆਂ ਡਲੀਆਂ ਨੇ, ਦੋ ਸਿਗਰਟਾਂ ਨੇ ਤੇ ਦੋ ਸਵਾਹ ਦੀਆਂ ਪਿੰਨੀਆਂ।
ਦੁਬਾਰਾ ਫਿਰ ਸੁਣ ਲਓ, ਦੋ ਲੱਡੂ ਆ ਜੀ, ਦੋ ਗੁੜ ਦੀਆਂ ਡਲੀਆਂ, ਦੋ ਸਿਗਰਟਾਂ ਤੇ ਦੋ ਸਵਾਹ ਦੀਆਂ ਪਿੰਨੀਆਂ। ਲਿਖਾਈ ਮੇਰੀ ਇੱਦਾਂ ਦੀ ਕੋਈ ਆ, ਕਿਉਂਕਿ ਮੇਰੇ ਕੋਲ ਟਾਈਮ ਦੀ ਬਹੁਤ ਪ੍ਰੋਬਲਮ ਹੁੰਦੀ ਆ, ਤਾਂ ਹੀ ਮੈਂ ਨਾਲ ਬੋਲਦਾ ਹੁੰਦਾ। ਜਿਨ੍ਹਾਂ ਨੂੰ ਨਹੀਂ ਸਮਝ ਲੱਗਦੀ ਉਹ ਮੇਰੇ ਬੋਲਣ 'ਤੇ ਲਿਖ ਲਿਆ ਕਰੋ ਜਾਂ ਵੀਡੀਓ ਨੂੰ ਬੈਕ ਕਰਕੇ ਰਿਵਰਸ ਕਰਕੇ ਦੇਖ ਲਿਆ ਕਰੋ। ਇਹ ਸਾਰਾ ਸਮਾਨ ਘਰ ਤੋਂ ਬਾਹਰ ਹੀ ਲਾਉਣਾ ਗਾ ਅਤੇ ਜਾਪ ਘਰੇ ਆਣ ਕੇ ਕਰਨਾ ਗਾ। ਸਵਾਹ ਦੀਆਂ ਪਿੰਨੀਆਂ 'ਚ ਸਵਾਹ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਮਿਲਾ ਲਓ ਅਤੇ ਉਹਨਾਂ ਨੂੰ ਪਿੰਨੀਆਂ ਬਣਾ ਲਓ, ਫਿਰ ਬਣ ਜਾਣਗੀਆਂ ਪਿੰਨੀਆਂ। ਇੱਦਾਂ ਇਹ ਸਮਾਨ ਹੈ ਜੀ, ਇਸ ਮੰਤਰ ਦੀ ਆ ਵਿਧੀ ਹੈ। ਮੇਰੀ ਵਾਰ-ਵਾਰ ਬੇਨਤੀ ਹੈ, ਤਾਮਸਿਕ ਮੰਤਰ ਆ, ਕਾਲੇ ਇਲਮ ਦੇ ਵਿੱਚ ਮੰਤਰ ਆ। ਜਿਹੜੇ ਵੀਰ ਗੱਦੀ ਦਾ ਕੰਮ ਕਰਦੇ ਨੇ ਉਹ ਹੀ ਇਹ ਮੰਤਰ ਦੀ ਸਾਧਨਾ ਕਰਨ, ਆਮ ਇਨਸਾਨ ਨਾ ਕਰੇ, ਕਿਉਂਕਿ ਆਮ ਇਨਸਾਨ ਦੇ ਵੱਸ ਦੀ ਗੱਲ ਨਹੀਂ ਗੀ, ਕਿਉਂਕਿ ਇਹਦੇ ਬਹੁਤ ਦੁਸ਼ਪ੍ਰਭਾਵ ਨੇ। ਅਤੇ ਜਿਹੜੇ ਵੀਰ ਗੱਦੀ ਦਾ ਕੰਮ ਕਰਦੇ ਆ, ਗੁਰੂ ਧਾਰਿਆ ਵਾ, ਉਹ ਹੀ ਕਰਨ, ਗੁਰੂ ਦੀ ਆਗਿਆ ਲੈ ਕੇ ਕਰਨ। ਚੱਲਦੇ ਜੀ ਮੰਤਰ ਵੱਲ। ਮੰਤਰ ਹੈਗਾ, ਅਘੋਰ ਕਾਇਆ ਅਘੋਰ ਮਾਇਆ, ਅਘੋਰ ਹੀ ਤੇਰਾ ਭੇਸ। ਅਘੋਰ ਕਾਇਆ ਅਘੋਰ ਮਾਇਆ, ਅਘੋਰ ਹੀ ਤੇਰਾ ਭੇਸ। ਨਾਹਨ ਨਾਹਨ ਦੇ ਰੈਂਪਾ ਅਘੋਰੀ, ਆਦੇਸ਼ ਤੈਨੂੰ ਆਦੇਸ਼। ਹੁੱਕਾ ਸਾਫ਼ ਕਰਕੇ ਭਰਾਂ ਹਾਜ਼ਰੀ, ਰੱਖੋ ਭਗਤ ਦਾ ਮਾਣ। ਚਲਦੇ ਚਿਰਾਗ ਵਿੱਚੋਂ ਹਾਜ਼ਰ ਹੋ ਜਾ, ਤੈਨੂੰ ਗੁਰਾਂ ਪੀਰਾਂ ਦੀ ਆਣ। ਚਲੇ ਮੰਤਰ ਫੁਰੇ ਵਾਚਾਂ, ਦੇਖਾਂ ਰੈਂਪਾ ਘੋਰੀ ਤੇਰੀ ਕਲਾਮ ਦਾ ਤਮਾਸ਼ਾ। ਇਹ ਮੰਤਰ ਹੈ ਜੀ। ਮੰਤਰ ਦੁਬਾਰੇ ਫਿਰ ਸੁਣ ਲਓ। ਅਘੋਰ ਕਾਇਆ ਅਘੋਰ ਮਾਇਆ, ਅਘੋਰ ਹੀ ਤੇਰਾ ਭੇਸ। ਨਾਹਣ ਦੇ ਰੈਂਪਾ ਘੋਰੀ, ਆਦੇਸ਼ ਤੈਨੂੰ ਆਦੇਸ਼। ਹੁੱਕਾ ਸਾਫ਼ ਕਰਕੇ ਭਰਾਂ ਹਾਜ਼ਰੀ, ਰੱਖੋ ਭਗਤ ਦਾ ਮਾਣ। ਚਲਦੇ ਚਿਰਾਗ ਵਿੱਚੋਂ ਹਾਜ਼ਰ ਹੋ ਜਾ, ਤੈਨੂੰ ਗੁਰਾਂ ਪੀਰਾਂ ਦੀ ਆਣ। ਚਲੇ ਮੰਤਰ ਫੁਰੇ ਵਾਚਾ, ਦੇਖਾਂ ਰੈਂਪਾ ਘੋਰੀ ਤੇਰੀ ਕਲਾਮ ਦਾ ਤਮਾਸ਼ਾ। ਇਹ ਮੰਤਰ ਹੈ ਜੀ। ਸਮਾਨ ਤੁਹਾਨੂੰ ਦੱਸਤਾ, ਵਿਧੀ ਤੁਹਾਨੂੰ ਦੱਸਤੀ ਆ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀ ਲੱਗੀਆਂ, ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਇੱਦਾਂ ਦੀਆਂ ਵੀਡੀਓ ਤੁਹਾਨੂੰ ਹੋਰ ਮਿਲ ਸਕਣ। ਧੰਨਵਾਦ ਜੀ।